ਪੜ੍ਹਾਈ ਕਰਨ ਦਾ ਲਾਭ ਤਾਂ ਇਹੀ ਹੈ ਨਾ ਵੀ ਤੂੰ ਨਾਮ ਜਪਦਾ ਹੋਵੇਂ। ਵੇਦ ਪੁਰਾਨ ਪੜ੍ਹੇ ਕੋ ਇਹੋ ਗੁਣ, ਸਿਮਰੈ ਹਰ ਕੋ ਨਾਮਾ। ਜੇ ਤੂੰ ਆਪ ਸਿਮਰਦਾ ਹੀ ਨਹੀਂ, ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਔਰਨ ਕੈ ਉਪਦੇਸਤ ਹੈ ਪਸ, ਤੋਹਿ ਪ੍ਰਬੋਧ ਨਾ ਲਾਗੋ। ਮਹਾਰਾਜ ਕਹਿੰਦੇ, ਪਸ਼ੂਆ, ਤੂੰ ਦੂਸਰਿਆਂ ਨੂੰ ਪ੍ਰਬੋਧੀ ਜਾਨਾ ਹੈ, ਗਿਆਨ ਦੇਈ ਜਾਨਾ ਹੈ, ਤੈਨੂੰ ਆਪ ਨੂੰ ਗਿਆਨ ਲੱਗਦਾ ਹੀ ਨਹੀਂ ਹੈ। ਇਸ ਕਰਕੇ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ ਵੀ ਜੇ ਤਾਂ ਤੂੰ ਕੁਝ ਪੜ੍ਹਿਆ ਹੋਇਆ, ਕਈ ਆਪਣੀ PhD ਦਾ ਹੀ ਬੜਾ ਮਾਣ ਕਰਦੇ ਆ ਵੀ ਅਸੀਂ ਆਹ ਡਿਗਰੀਆਂ ਲਈਆਂ ਹੋਈਆਂ, ਆਹ ਵਿੱਦਿਆ ਪੜ੍ਹੀ ਹੋਈ ਹੈ, ਤੇ ਜੇ ਉਹਨਾਂ ਦੇ ਕਰਮ ਵੇਖੋ ਨਾ, ਬਹੁਤ ਮਾੜੇ। ਕਈ ਕਹਿੰਦੇ ਅਸੀਂ ਵਕਾਲਤ ਕਰ ਲਈ ਹੈ, ਆਹ ਕਰ ਲਿਆ ਹੈ। ਮਾਤਾ ਪਿਤਾ ਦੀ ਸੇਵਾ ਕਰਨ ਤੋਂ ਵੀ ਮੁਨਕਰ ਹੁੰਦੇ ਆ। ਘਰ ਵਿੱਚ ਇਹੋ ਜਿਹੀ ਹਾਲਤ ਹੁੰਦੀ ਹੈ ਕਿ ਮਾਤਾ ਪਿਤਾ ਦਾ ਹੀ ਸਤਿਕਾਰ ਨਹੀਂ ਕਰਦੇ, ਤੇ ਹੋਰ ਕੋਈ ਚੰਗੇ ਲੇਖ ਉਹਨਾਂ ਕੀ ਲਿਖਣੇ ਹਨ। ਬਾਬਾ ਫਰੀਦ ਸਾਹਿਬ ਕਹਿੰਦੇ ਵੀ ਜੇ ਤਾਂ ਤੂੰ ਬੜੀ ਤੇਰੀ ਅਕਲ ਹੈ, ਬੜੀ ਤੂੰ ਵਿੱਦਿਆ ਪੜ੍ਹੀ ਹੋਈ ਹੈ, ਬੜਾ ਲਤੀਫ ਹੈ, ਸਿਆਣਾ ਹੈ।
ਕਾਲੇ ਲਿਖ ਨਾ ਲੇਖ।
ਫਿਰ ਪਾਪ ਕਰਮਾਂ ਵਾਲੇ ਕਾਲੇ ਲੇਖ ਨਹੀਂ ਤੈਨੂੰ ਲਿਖਣੇ ਚਾਹੀਦੇ। ਸਿਆਣਪ ਤੇ ਤਾਂ ਹੀ ਹੈ ਨਾ ਫਿਰ ਜੇ ਸਤ ਸੰਗਤ ਕਰੇ ਤਾਂ, ਭਜਨ ਕਰੇ ਤਾਂ। ਜੇ ਤੂੰ ਸਾਧ ਸੰਗਤ ਨਹੀਂ ਕਰਦਾ, ਫਿਰ ਤੇਰੀ ਕਾਹਦੀ ਸਿਆਣਪ ਹੈ? ਫਿਰ ਤਾਂ ਕੋਈ ਤੂੰ ਸਿਆਣਾ ਨਹੀਂ ਹੈ।